ਜੇ ਉਹ ਕੰਮ ਕਰਦੀ ਆ ਨਾ ਤੇ ਰੋਟੀ ਵੀ ਖਾਂਦੀ ਆ।
ਹਾਏ ਨੀ ਮੈਂ ਮਰ ਜਾਂ। ਆ ਵੀਰਾ ਵੇਖ ਲੋ, ਵੇਖ ਲੋ ਭਰਾ, ਰੋਟੀਆਂ ਦੇ ਮਿਹਣੇ ਮਾਰਨ ਲੱਗ ਪਿਆ। ਵੀ ਮੇਰੇ ਹੁੰਦੇ ਤੁਸੀਂ ਇਹੋ ਜਿਹੀਆਂ ਗੱਲਾਂ ਕਰਨ ਲੱਗ ਪਏ ਜੋ, ਰੋਟੀ ਖਾਂਦੀ ਆ, ਕਿੱਥੇ ਜਾਵੇ? ਪੇਕਿਆਂ ਘਰ ਨਾ ਆਵੇ ਤੇ ਕਿੱਥੇ ਜਾਵੇ?
ਤੇ ਮੈਨੂੰ ਹੀ ਮੇਰੀ ਗੱਲ ਸੁਣੋ ਤਾਂ।
ਭੈਣ ਜੀ। ਕੀ ਕਰਨ ਦੇ ਜੀ ਰਸੋਈ ਵਿੱਚ?
ਹਾਂਜੀ, ਦੱਸੋ। ਉਹ ਨਾ ਭੂਆ ਜੀ ਆਏ ਤੇ ਮੈਂ ਨਾ ਚਾਹ ਬਣਾਉਣੀ ਪਈ ਆ।
ਤੁਹਾਨੂੰ ਪਤਾ ਵਾ ਉੱਤੇ ਕੁੜੀ ਨੂੰ ਕੰਬ ਕੰਬ ਕੇ ਕਿੰਨਾ ਬੁਖਾਰ ਚੜਿਆ ਪਿਆ ਵਾ ਸਿਮਰਨ ਨੂੰ?
ਬੁਖਾਰ ਚੜਿਆ ਪਿਆ?
ਤੇ ਹੋਰ, ਉਹਨੂੰ ਮੈਂ ਆਪਣੇ ਲਾਗੇ ਉੱਥੇ ਲੰਮੇ ਪਾਇਆ। ਕੱਲ ਤੁਸੀਂ ਪਤਾ ਨਹੀਂ ਗੁਰਦੁਆਰੇ ਗਏ, ਕਿੱਥੇ ਗਏ, ਆਪ ਤੁਸੀਂ ਆਏ ਨਹੀਂ, ਉਹਨੂੰ ਤੁਸੀਂ ਭੇਜ ਦਿੱਤਾ। ਤੁਹਾਡੇ ਮਗਰੋਂ ਪਤਾ ਕਿੰਨਾ Meenu ਨੇ ਉਹਦੇ ਕੋਲ ਕੰਮ ਕਰਵਾਇਆ, ਕਰਵਾ ਕਰਵਾ ਕੇ ਉੱਤੋਂ ਉਹਨੂੰ ਇੰਨੀਆਂ ਗੱਲਾਂ ਕੀਤੀਆਂ, ਰੋ ਰੋ ਕੇ ਵਿਚਾਰੀ ਦਾ ਬੁਰਾ ਹਾਲ ਹੋ ਗਿਆ। ਮੈਨੂੰ ਲੱਗਦਾ ਤਾਂ ਹੀ ਉਹਨੂੰ ਬੁਖਾਰ ਚੜ ਗਿਆ।
ਤੇ ਜਦੋਂ ਕੁੜੀ ਰੋਂਦੀ ਤੁਸੀਂ ਕਿੱਥੇ ਸੀ?
ਮੈਂ ਤਾਂ ਉੱਪਰ ਸੀ, ਮੈਂ ਉੱਪਰੋਂ ਵੇਖਿਆ।
ਤੇ ਰੋਂਦੀ ਕਿੱਥੇ ਪਈ ਸੀ?
ਪਹਿਲੋਂ ਕਮਰੇ 'ਚ ਰੋਂਦੀ ਆਈ ਤੇ ਰਸੋਈ ਵਿੱਚ ਵੜੀ ਤੇ ਨਾਲ ਭਾਂਡੇ ਮਾਂਜੇ ਤੇ ਨਾਲ ਰੋਵੇ।
ਇਸ ਤਰ੍ਹਾਂ ਕੀਤਾ ਮੇਰੀ ਕੁੜੀ ਦੇ ਨਾਲ ਇਹਨੇ ਹਾਲ?
ਤੇ ਹੋਰ, ਤਾਂ ਹੀ ਤੇ ਮੈਂ ਤੁਹਾਨੂੰ ਕਿਹਾ ਸੀ ਕਿ ਤੁਸੀਂ ਨਾਲ ਲੈ ਕੇ ਜਾਓ। ਤੁਸੀਂ ਨਾਲ ਤੇ ਲੈ ਗਏ, ਪਰ ਉਹਦੇ ਨਾਲ ਵਾਪਸ ਨਹੀਂ ਤੁਸੀਂ ਘਰ ਆਏ।
ਉਹ ਵੇਖੋ, ਸੌਦਾ ਲੈਣਾ ਸੀ ਨਾ ਕਰਿਆਨੇ ਵਾਲੇ ਕੋਲ, ਤੇ ਮੈਂ ਕਿਹਾ ਤੂੰ ਕਿੱਥੇ ਮੇਰੇ ਨਾਲ ਖਲੋਤੀ ਰਹੇਂਗੀ, ਤੂੰ ਜਾ। ਤੇ ਮੈਂ ਸੌਦੇ ਦੀ ਪਰਚੀ ਫੜਾਈ ਸੀ ਕੱਲ, ਤੇ ਮੈਂ ਭਾਜੀ ਸਾਨੂੰ ਸੌਦਾ ਤੇ ਦੇ ਜਾਓ ਘਰ।
ਛੱਡੋ ਤੁਸੀਂ ਵੀ, ਜਦੋਂ ਮੈਂ ਤੁਹਾਨੂੰ ਕਿਹਾ ਸੀ ਕਿ ਤੁਸੀਂ ਆਪਣੀ ਕੁੜੀ ਦਾ ਧਿਆਨ ਰੱਖੋ, Meenu ਬੜੇ ਉਹਦੇ ਤੇ ਜ਼ੁਲਮ ਕਰਦੀ ਪਈ ਆ, ਬੜੇ ਜ਼ੁਲਮ, ਤੁਸੀਂ ਫੇਰ ਵੀ ਮੇਰੀ ਗੱਲ ਨਹੀਂ ਮੰਨੀ। ਤੁਸੀਂ ਉਹਦੇ ਨਾਲ ਆਉਂਦੇ ਹੋ ਘਰ।
ਉਹ ਪਤਾ ਕੀ, ਜੇ ਮੈਂ ਦੁਕਾਨ ਤੋਂ ਉਤਰੀ ਨਾ ਤੇ ਇੱਕ ਬੀਬੀ ਭੈਣਾ ਪਿਛਲੀ ਗਲੀ ਵਾਲੀ ਮਿਲ ਗਈ ਤੇ ਉਹ ਮੇਰੇ ਨਾਲ ਗੱਲੀ ਟੱਕਰ ਗਈ, ਤੇ ਮੈਨੂੰ ਤੇ ਤੁਹਾਡੀ ਗੱਲ ਤਾਂ ਚੇਤਾ ਹੀ ਭੁੱਲ ਗਿਆ ਵੀ ਨੇ ਆਹ ਕੁੜੀ ਨੇ ਜਾ ਕੇ ਕੋਈ ਕੰਮ ਨਾ ਕਰੇ, ਤੇ ਉਹੀ ਗੱਲ ਵੇਲ ਹੋ ਗਈ ਜਿਸ ਗੱਲ ਦਾ ਡਰ ਸੀ।
ਪਤਾ ਨਹੀਂ ਇੱਕ ਪੱਤੀ ਕਿਹਦੇ ਤੇ ਨਹੁੰ ਚਲੇ ਗਈ ਆ ਸਾਡੀ। ਹੋਰ ਤੇ ਕੋਈ ਇਸ ਤਰ੍ਹਾਂ ਦਾ ਹੈਗਾ ਨਹੀਂ, ਨਾ ਤੁਸੀਂ ਇਸ ਤਰ੍ਹਾਂ ਦੇ, ਨਾ ਮੈਂ ਇਸ ਤਰ੍ਹਾਂ ਦੀ। ਪਤਾ ਨਹੀਂ ਇਹ ਕਿਉਂ ਇਸ ਤਰ੍ਹਾਂ ਕਰਦੀ ਪਈ ਉਹਦੇ ਨਾਲ ਵਿਚਾਰੀ ਦੇ। ਉਹ 2-4 ਦਿਨ ਉਹਨੇ ਰਹਿਣਾ ਵਾ, ਮੁੜ ਕੇ ਉਹਨੇ ਚਲ ਜਾਣਾ ਵਾ। ਇਹ ਕਰਦੀ ਪਈ ਉਹਦੇ ਨਾਲ ਸ਼ਰੀਕਾ ਪੂਰਾ ਵੀ ਇਹ ਆਈ ਇੱਥੇ ਰਹਿਣ ਦਈ ਆ ਤੇ ਇਹ ਸਾਰਾ ਕੰਮ ਕਰੇ।
ਚਲੋ ਮੈਂ ਤੇਰਾ ਭੂਆ ਨੂੰ ਚਾਹ ਪਿਆ ਕੇ ਨਾ ਤੇ ਫਿਰ ਮੈਂ ਆਪਣੇ ਪੁੱਤ ਨੂੰ ਕਹਿੰਦੀ ਵੀ ਜਾ ਕੇ ਦਵਾਈ ਲਿਆ ਦੇ ਤੇ ਲਿਆ ਦਿੰਦਾ ਦਵਾਈ।
ਆਹੋ, ਭਾਵੇਂ ਤੁਸੀਂ ਆਪ ਜਾਓ ਭਾਵੇਂ ਪੁੱਤ ਨੂੰ, ਪਰ ਉਹ ਬੜੀ ਕੰਬਣ ਡਈ। ਮੈਂ ਉੱਤੇ ਉਹਦੇ ਲੀੜਾ ਲੂੜਾ ਦੇ ਕੇ ਉਹਨੂੰ ਨਿੱਘਾ ਕਰਕੇ ਆਈ। ਮੈਂ ਕਿਹਾ ਉਹਦੀ ਤੇਰੀ ਮੰਮੀ ਨੂੰ ਮੈਂ ਜਾ ਕੇ ਦੱਸਦੀ ਆ ਕਿ ਉਹਨੂੰ ਦਵਾਈ ਲਿਆ ਕੇ ਦਵੋ।
ਹਾਂ, ਤੁਸੀਂ ਮੈਨੂੰ ਥੋੜੀ ਬਹੁਤੀ ਗੱਲ ਦੱਸਦੇ, ਮੈਨੂੰ ਤੇ ਇਹ ਵੀ ਨਹੀਂ ਸੀ ਪਤਾ ਲੱਗਣਾ, ਤੇ ਨਾ ਮੇਰੀ ਕੁੜੀ ਨੇ ਮੇਰੇ ਨਾਲ ਗੱਲ ਕਰਨੀ ਸੀ।
ਉਹਨੇ ਨਹੀਂ ਕਰਨੀ।
ਉਹ ਤੇ ਬਹੁਤੀ ਭੋਲੀ ਤੋਂ ਹੀ ਜ਼ਿਆਦੀ ਭੋਲੀ, ਇੰਨੀ ਚੁੱਪ ਰਹਿੰਦੀ ਕੋਈ ਹੱਦ ਹਿਸਾਬ ਨਹੀਂ।
ਉਹਨੇ ਨਹੀਂ ਕਰਨੀ, ਉਹਨੂੰ ਤੇ ਮੈਂ ਕਿਹਾ ਸੀ ਤੇ ਉਹਨੇ ਤਾਂ ਵੀ ਨਹੀਂ ਕੀਤੀ। ਉਹ ਤੇ ਹੁਣ ਵੀ ਨਹੀਂ ਕਰਨ ਡਈ ਸੀ। ਉਹ ਤੇ ਮੈਨੂੰ ਥੋੜੀ ਦੱਸਿਆ, ਉਹ ਤੇ ਮੈਂ ਉੱਤੋਂ ਮੁੱਗ ਤੋਂ ਸੁਣਿਆ ਤੇ ਤਾਂ ਮੈਨੂੰ ਪਤਾ ਵਾ, ਉਹਨੇ ਥੋੜੀ ਮੈਨੂੰ ਕੁਛ ਦੱਸਿਆ ਵਾ।
ਤੇ ਫਿਰ ਇਹਦਾ ਕੀ ਹੱਲ ਚੱਲੂਗਾ? ਕਿਸ ਤਰ੍ਹਾਂ ਇਹ ਗੱਲ ਮੁਕਾਉਣੀ, ਮੈਂ ਕਿਸ ਤਰ੍ਹਾਂ ਕਰਾਂ? ਮੈਨੂੰ ਤਾਂ ਡਰ ਲੱਗਦਾ ਕਿਤੇ ਲੜਾਈ ਨਾ ਪੈ ਜੇ। ਹੁਣ ਦੱਸੋ ਮੈਂ ਕਿਸ ਤਰ੍ਹਾਂ ਗੱਲ ਕਰਾਂ?
ਹੁਣ ਤੁਸੀਂ ਆਪੇ ਟਾਈਮ ਵੇਖ ਕੇ, ਕੋਈ ਮੌਕਾ ਵੇਖ ਕੇ ਫੇਰ ਹੀ ਤੁਸੀਂ ਗੱਲ ਕਰ ਸਕਦੇ ਜੇ, ਇਸ ਤਰ੍ਹਾਂ ਤੇ ਤੁਸੀਂ ਕਰ ਨਹੀਂ ਸਕਦੇ ਗੱਲ।
ਉਹ ਕਹਿਣਾ।
ਹੁਣ ਇਹ ਵਾ ਜਾਂ ਤੇ ਤੁਸੀਂ ਕਿਸੇ ਵੇਲੇ ਚੁੱਪ ਕਰਕੇ ਵੇਖੋ ਜਾਂ ਆਓ ਬਾਹਰੋਂ, ਫੇਰ ਤੁਹਾਨੂੰ ਪਤਾ ਲੱਗੂਗਾ। ਇਸ ਤਰ੍ਹਾਂ ਨਹੀਂ ਪਤਾ ਲੱਗਣਾ ਤੇ ਨਾ ਰਾਜੇ ਨੂੰ ਪਤਾ ਲੱਗਣਾ। ਉਹਦੇ ਵੀ ਅੱਖਾਂ ਦੇ ਉੱਤੇ ਪੱਟੀ ਬੰਨੀ ਉਹਨੇ Meenu ਨੇ।
ਮੈਨੂੰ ਤਾਂ ਨਾ ਲੜਾਈ ਤੋਂ ਬੜਾ ਡਰ ਲੱਗਦਾ ਜੋ, ਮੈਂ ਕੀ ਕਰਾਂ ਹੁਣ ਮੈਂ?
ਉਹ ਤੇ ਗੱਲ ਹੈ ਹੀ ਆ ਵੀ ਕਲੇਸ਼ ਘਰ ਦੇ ਵਿੱਚ ਪਾਉਣੀ ਕੋਈ ਚੰਗੀ ਗੱਲ ਨਹੀਂ ਹੈਗੀ, ਪਰ ਇਹ ਵਾ ਨਾ ਵੀ ਉਹਨੂੰ ਵੇਖਣਾ ਚਾਹੀਦਾ ਵਾ ਕਿ ਇੱਕ ਸਾਡੀ ਕੁੜੀ ਭੋਲੀ ਆ, ਇੱਕ ਚਲੋ ਆਈ ਆ ਵਿਚਾਰੀ, ਤੇ ਚਲੋ ਇਸ ਤਰ੍ਹਾਂ ਮੈਂ ਉਹਦੇ ਨਾਲ ਨਾ ਕਰਾਂ। ਅੱਗੇ ਵੀ ਤੇ ਕੰਮ ਕਰਦੀ ਸੀ ਨਾ।
ਹਾਏ, ਜੇ ਭੋਲੀ ਆ ਤੇ ਥੋੜਾ ਵੀ ਕਸਾਈਆਂ ਵਾਂਗੂ ਉਹਦੇ ਕੋਲ ਕੰਮ ਲੈ ਲਓ। ਨਾ ਤੁਸੀਂ ਕੁਝ ਕਹਿ ਸਕਦੇ ਜੋ, ਜੇ ਤੁਸੀਂ ਬੋਲੋਗੇ ਨਾ ਕਹਿਣਾ ਤੁਸੀਂ ਸਾਡੀ ਗੱਲ 'ਚ ਕਿਉਂ ਦੇ, ਉਹਨੇ ਤੁਹਾਨੂੰ ਇਸ ਤਰ੍ਹਾਂ ਬੋਲਣਾ ਫਿਰ ਉਹਨੇ ਵੀ।
ਆਹੋ। ਨਹੀਂ, ਮੈਂ ਕਿਉਂ ਬੋਲਣਾ? ਮੈਂ ਤਾਂ ਤਾਂ ਹੀ ਤੁਹਾਨੂੰ ਕਹਿੰਦੀ ਆ, ਮੈਂ ਨਹੀਂ ਬੋਲਣਾ, ਮੈਂ ਉਹਨੂੰ ਆਪਣੇ ਗੱਲ ਥੋੜੀ ਪਵਾਉਣਾ ਵਾ।
ਮੈਂ ਵੇਖਾਂਗੀ ਕਿਸੇ ਦਿਨ ਛਾਪਾ ਮਾਰਾਂਗੀ ਉੱਤੋਂ ਦੀ ਵੀ ਕੀ ਕਰਦੀ ਮੇਰੀ ਕੁੜੀ ਨੂੰ। ਉਹ ਕਹਿੰਦਾ ਇਹਦੇ ਵੇਖਾਂਗੇ ਫੇਰ ਹੀ ਪਤਾ ਲੱਗਣਾ। ਹੁਣ ਜੇ ਮੈਂ ਸਿੱਧੀ ਗੱਲ ਕਰਾਂ, ਉਹਨੇ ਕਹਿਣਾ ਤੁਹਾਨੂੰ ਦੱਸਿਆ ਕਿੰਨੇ ਆ, ਤੇ ਲੜਾਈ ਸਾਡੇ ਤੇ ਤੁਹਾਡੇ 'ਚ ਵੀ ਇਹਨੇ ਪਵਾ ਦੇਣੀ ਜੋ ਫਿਰ ਕੁਛ ਤੁਹਾਡੇ ਨਾਲ ਲੜੂ, ਕੁਛ ਮੇਰੇ ਨਾਲ ਲੜੂਗੀ।
ਆਹ। ਚਲੋ ਹੁਣ ਤੁਸੀਂ ਵੇਖੋ, ਜਾਂ ਫਿਰ ਆਪ ਜਾਓ ਤੇ ਨਹੀਂ ਤੇ ਫਿਰ ਰਾਜੇ ਨੂੰ ਭੇਜੋ ਦਵਾਈ, ਉਹਨੂੰ ਦਵਾਈ ਦਵੋ ਕੁੜੀ ਨੂੰ, ਬੜੀ ਕੰਬ ਕੰਬ ਕੇ ਉਹਨੂੰ ਬੁਖਾਰ ਚੜਿਆ ਜੇ।
ਮੈਂ ਚਾਹ ਫਿਰ ਆਣ ਕੇ ਬਣਾਉਣੀ, ਮੈਂ ਪਹਿਲਾਂ ਵੇਖ ਕੇ ਆਵਾਂ ਕੁੜੀ ਨੂੰ। ਉਹ ਕਹਿੰਦਾ।
ਆਹੋ, ਆ ਜਾਓ।
ਮੇਰੀ ਸੁਣ ਲਓ ਗੱਲ, ਤੁਹਾਡੀ ਜਿਹੜੀ ਭੈਣ ਆ ਨਾ, ਐਵੇਂ ਬਹਾਨਾ ਲਾ ਕੇ ਨਾ ਲੰਮੇ ਪਈ ਹੋਈ ਜੇ। ਮੈਂ ਜਾਣਦੀ ਉਹਨੂੰ। ਤੇ ਮੈਨੂੰ ਨਹੀਂ ਪਤਾ, ਮੈਂ ਨਹੀਂ ਜੇ ਰਸੋਈ 'ਚ ਕੰਮ ਕਰਨਾ। ਆਪਣੀ ਮਾਂ ਨੂੰ ਕਹਿ ਦੋ ਕਿ ਉਹ ਕੰਮ ਕਰ ਲੇ। ਧੀ ਨੂੰ ਤੇ ਉਹਨੇ ਵਾੜਨਾ ਨਹੀਂ, ਮੈਨੂੰ ਪਤਾ ਵਾ, ਧੀ ਦੇ ਗੁਣ ਗਾਉਂਦੀ ਰਹਿੰਦੀ ਹੈਗੀ ਆ। ਮੰਮੀ ਕੰਮ ਕਰ ਲੈਣ, ਉਹਨਾਂ ਨੂੰ ਕਹਿ ਕੇ ਜਾਓ। ਮੇਰੇ ਕੋਲ ਨਹੀਂ ਜੇ ਕੰਮ ਕੁਮ ਹੁੰਦਾ। ਹਾਂ, ਸਿੱਧੀ ਗੱਲ ਜਿਹੜੀ।
ਇਹ ਗੱਲ ਤੂੰ ਮੈਨੂੰ ਪਿਆਰ ਨਾਲ ਵੀ ਕਰ ਹੀ ਸਕਦੀ ਆ, ਹੈਂ? ਮੈਨੂੰ ਤੇ ਤੂੰ ਐਂ ਬੋਲਦੀ ਆ ਜਿਵੇਂ ਦੱਸ ਪਤਾ ਨਹੀਂ ਕੀ ਹੁੰਨਾ। ਮੈਂ ਤੇਰਾ ਘਰ ਵਾਲਾ ਵਾਂ, ਇਹ ਤੂੰ ਮੈਨੂੰ ਪਿਆਰ ਨਾਲ ਵੀ ਸਮਝਾ ਸਕਦੀ ਸੀ ਨਾ।
ਤੇ ਜਾਓ ਜਾ ਕੇ ਮੰਮੀ ਨੂੰ ਕਹੋ ਫਿਰ ਜਾ ਕੇ।
ਤੇ ਕਹਿ ਦਿੰਦਾ ਵਾਂ, ਤੈਨੂੰ ਕਾਹਦੇ ਦੀ ਕਾਹਲੀ ਪਈ ਆ? ਮੈਨੂੰ ਆਪਣੇ ਕੰਮ ਤੇ ਕਰ ਲੈਂਦੇ, ਤਿਆਰ ਤੇ ਹੋ ਲੈਂਦੇ। ਉਧਰੋਂ ਮੇਰਾ ਟਾਈਮ ਹੋਇਆ ਜਾਣ ਦਾ, ਨਾ ਮੇਰਾ ਕੋਈ ਅੱਜ ਟਿਫਨ ਪੈਕ ਕੀਤਾ ਕਿਸੇ ਨੇ। ਮੈਨੂੰ ਤਾਂ ਲੱਗਦਾ ਅੱਜ ਬਾਹਰੋਂ ਹੀ ਖਾਣੀ ਪੈਣੀ ਜਿਵੇਂ ਕੱਲ੍ਹ ਖਾਧੀ ਸੀ।
ਤੁਹਾਨੂੰ ਪਤਾ ਨਾ ਮੰਮੀ ਕੀ ਕਰਦੇ ਫਿਰਦੇ ਨੇ। ਉਹ ਮੈਂ ਤੁਹਾਨੂੰ ਸਮਝਾਇਆ ਨਾ, ਉਂਝ ਹੀ ਜਾ ਕੇ ਮੰਮੀ ਨਾਲ ਗੱਲ ਕਰਨੀ ਜੇ।
ਮੇਰੀ ਗੱਲ ਸੁਣ, ਜੇ ਉਹ ਬਿਮਾਰ ਆ ਤੇ ਫਿਰ ਕੀ ਆ? ਦੁੱਖ ਸੁੱਖ ਤੇ ਆਉਂਦੇ ਰਹਿੰਦੇ ਸਰੀਰਾਂ ਨੂੰ। ਤੇ ਤੈਨੂੰ ਪਤਾ ਨਹੀਂ ਕੀ ਹੋ ਗਿਆ, ਤੂੰ ਨਹੀਂ ਕਦੀ ਬਿਮਾਰ ਹੋਈ?
ਉਹ ਬਿਮਾਰ ਸ਼ਿਮਾਰ ਨਹੀਂ ਹੈਗੀ, ਉਹ ਬਹਾਨੇ ਲਾਂਦੀ ਪਈ ਆ। ਤੁਸੀਂ ਰਹਿਣ ਦੋ ਦੀਆਂ ਗੱਲਾਂ। ਉਹ ਮਾੜੇ ਜਿਹੇ ਢਿੱਡ ਪੀੜ ਹੋਈ ਤੇ ਭਾਬੀ ਮੇਰੇ ਢਿੱਡ ਪੀੜ ਹੁੰਦੀ ਆ, ਕਦੇ ਮੇਰੇ ਇੱਥੇ ਪੀੜ ਹੁੰਦੀ ਆ। ਮੈਂ ਜਾਣਦੀ ਤੁਹਾਡੀ ਭੈਣ ਨੂੰ।
ਆਏ ਹਾਏ, ਕੀ ਕਰਦੀ ਗੱਲਾਂ। ਕੋਈ ਗੱਲ ਨਹੀਂ, ਜੇ ਬਿਮਾਰ ਆ ਤੇ ਮੈਂ ਦਵਾਈ ਲਿਆ ਦਿੰਨਾ।
ਦਵਾਈ ਲਿਆ ਦੇਣਾ, ਰਹਿਣ ਦੋ, ਕੋਈ ਲੋੜ ਨਹੀਂ ਦਵਾਈ ਲਿਆਉਣ ਦੀ। ਕਿਉਂ ਦਵਾਈ ਲੈਣ ਜਾਣਾ ਵਾ?
ਤੂੰ ਆਪੇ ਤੇ ਕਹਿੰਨੀ ਬਿਮਾਰ ਆ। ਲੈ ਦੱਸ, ਜੇ ਮੈਂ ਦਵਾਈ ਲਿਆ ਦੂੰਗਾ ਟਾਈਮ ਤੇ ਠੀਕ ਹੋਊਗੀ ਤੇ ਤਾਂ ਹੀ ਰਸੋਈ 'ਚ ਵੜੂਗੀ।
ਨਹੀਂ, ਕੋਈ ਲੋੜ ਨਹੀਂ, ਆਪੇ ਮੰਮੀ ਨੂੰ ਕਹਿ ਦੋ ਕੰਮ ਕਰਕੇ ਤੈਨੂੰ ਦਵਾਈ ਲਿਆ ਕੇ ਦੇਣ। ਤੁਸੀਂ ਜਾਓ ਕੰਮ ਤੇ ਵਗੋ ਜਾ ਕੇ।
ਤੇਰੀ ਵੀ ਨਾ ਵੈਸੇ ਹੱਦ ਹੀ ਹੋਈ ਪਈ ਆ। ਇੱਕ ਪਾਸੇ ਤੂੰ ਕਹਿੰਦੀ ਬਿਮਾਰ ਆ, ਦੂਜੇ ਪਾਸੇ ਤੁਸੀਂ ਕਹਿੰਦੀ ਤੁਸੀਂ ਕੰਮ ਤੇ ਜਾਓ। ਮੈਨੂੰ ਤਾਂ ਤੇਰੀ ਨਹੀਂ ਸਮਝ ਲੱਗਦੀ ਉਹਨੂੰ ਦਵਾਈ।
ਉਹ ਜਿੱਦਣ ਵਿਆਹ ਕੇ ਆਏ ਸੀ ਉਦਣ ਤੇ ਕਿਹਾ ਨਹੀਂ ਮੈਂ ਭੈਣ ਦੇ ਆਲੇ ਦੁਆਲੇ ਫਿਰਨਾ ਵਾ। ਮੇਰੇ ਦੁਆਲੇ ਤੇ ਤੂੰ ਕੀ ਫਿਰਦੇ ਨਹੀਂ ਹੈਗੇ, ਜਾਂ ਕਦੀ ਮਾਂ ਦੇ ਦੁਆਲੇ ਤੇ ਕਾ ਭੈਣ ਦੇ ਦੁਆਲੇ।
ਉਹ ਅੱਛਾ ਬਾਬਾ, ਨਹੀਂ ਜਾਂਦਾ ਦਵਾਈ ਲੈਣ। ਕਿੱਥੋਂ ਚੜ੍ਹਨੀ ਕਿੱਥੋਂ ਉਤਰਨੀ ਆ, ਹੱਦ ਹੀ ਹੋਈ ਪਈ ਤੇਰੇ ਵਾਲੀ। ਤੂੰ ਮੇਰੇ ਨਾਲ ਤਾਂ ਪਿਆਰ ਨਾਲ ਰਹਿ। ਦੱਸ, ਮੈਂ ਤੇਰੀ ਗੱਲ ਸੁਣਦਾ ਨਾ, ਮੈਂ ਤੇਰੀ ਗੱਲ ਸਮਝਦਾ ਨਾ, ਤੇ ਤੂੰ ਵੇਖ ਮੈਨੂੰ ਤੇ ਪਿਆਰ ਨਾਲ ਰੱਖ, ਤੂੰ ਮੈਨੂੰ ਕਿਤਨਾ ਬੋਲਦੀ ਆ। ਕੋਈ ਗੱਲ ਨਹੀਂ, ਰਹੀ ਗੱਲ ਮੰਮੀ ਦੀ, ਮੈਂ ਕਹਿ ਦਿੰਦਾ ਮੰਮੀ ਨੂੰ ਕਿ ਉਹਦੇ ਨਾਲ ਕੰਮ ਕਰਾ ਲਿਓ ਰਸੋਈ 'ਚ, ਤੇ ਜੇ ਉਹ ਬਿਮਾਰ ਆ ਤੇ ਉਹਨੂੰ ਰੈਸਟ ਕਰਨ ਦੇਈਂ ਤੇ ਉਹਦੇ ਕੋਲ ਕੋਈ ਕੰਮ ਨਾ ਲਈ।
ਮੈਂ ਕੀ ਕਹਿਣਾ ਉਹਨੂੰ ਕੰਮ ਕਹਿ ਕੇ, ਨਾਲੇ ਸਾਰਾ ਕੰਮ ਤੇ ਮੈਂ ਕਰਦੀ ਆ, ਤੁਹਾਡੀ ਭੈਣ ਕਰਦੀ ਵੀ ਕੀ ਹੈਗੀ ਆ।
ਉਹ ਚੱਲ ਕੋਈ ਨਹੀਂ, ਸਿੱਖ ਜੂਗੀ ਯਾਰ, ਫਿਰ ਕੀ ਆ।
ਆ ਦੋ ਕੁ ਭਾਂਡੇ ਮਾਂਜ ਕੇ ਤੇ ਪਤਾ ਨਹੀਂ ਮੰਮੀ ਨੂੰ ਨਜ਼ਰ ਆ ਜਾਂਦਾ ਮੇਰੀ ਧੀ ਭਾਂਡੇ ਮਾਂਜਦੀ ਆ, ਤੇ ਉਹੀ ਤੁਹਾਡੇ ਮੰਮੀ ਕੰਨ ਭਰ ਦਿੰਦੇ, ਤੁਸੀਂ ਆ ਕੇ ਮੈਨੂੰ ਸੁਣਾ ਦਿੰਦੇ ਜੇ ਮੇਰੀ ਭੈਣ ਕੰਮ ਕਰਦੀ। ਹੋਰ ਹੁੰਦਾ ਕਿ ਇਸ ਘਰ ਦੇ ਵਿੱਚ ਇਹੀ ਕੁਝ ਹੁੰਦਾ ਹੈ?
ਉਹ ਬਾਬਾ ਕਹਿ ਦਿੰਦਾ ਵਾ, ਨਾ ਗੁੱਸਾ ਇੰਨਾ ਚੜਾ, ਮੂਡ ਸਹੀ ਰੱਖਿਆ ਕਰ ਆਪਣਾ। ਸਾਰੀ ਦਿਹਾੜੀ ਕਲਪਦੀ ਰਹਿੰਦੀ ਆ, ਨਾਲ ਮੈਨੂੰ ਵੀ ਕਲਪਾ ਛੱਡਦੀ ਆ। ਮੇਰਾ ਧਿਆਨ ਲੱਗਦਾ ਕੰਮ 'ਚ? ਮੇਰਾ ਧਿਆਨ ਵੀ ਘਰ 'ਚ ਹੀ ਰਹਿੰਦਾ ਵਾ, ਕਿਤੇ ਕੋਈ ਕਲੇਸ਼ ਨਾ ਹੋ ਜੇ। ਮੈਂ ਹੁਣ ਇਹੀ ਕੰਮਾਂ ਜੋਗਾ ਰਹਿ ਗਿਆ ਵਾਂ, ਤੁਹਾਡੀਆਂ ਬਸ ਕਲੇਸ਼ ਮੁਕਾਉਣ ਜੋਗਾ ਹੀ।
ਤੁਸੀਂ ਘਰ ਚ ਲਾਓ ਤੇ ਮੇਰਾ ਘਰ ਚ ਲੱਗਦਾ ਹੀ ਨਹੀਂ, ਮੇਰਾ ਬਾਹਰ ਉਹ ਕਿਤੇ ਲੱਗਣ ਨਹੀਂ ਦਿੰਦੇ ਹੈਗੇ। ਇਹੀ ਕੁਛ ਹੈਗਾ ਇਸ ਘਰ ਦੇ ਵਿੱਚ।
ਮੈਨੂੰ ਤੇ ਇਹ ਨਹੀਂ ਸਮਝ ਲੱਗਦੀ, ਜਦੋਂ ਸਿਮਰਨ ਇੱਥੇ ਨਹੀਂ ਹੁੰਦੀ ਉਦੋਂ ਵੀ ਤੇ ਤੂੰ ਕੰਮ ਕਰਦੀ ਸੀ, ਹੁਣ ਪਤਾ ਨਹੀਂ ਤੈਨੂੰ ਕੀ ਹੋ ਗਿਆ ਵਾ, ਕਿਉਂ ਇੰਨਾ ਵੱਧ ਚੜ ਕੇ ਬੋਲਦੀ ਆ।
ਮੈਂ ਠੇਕਾ ਥੋੜੀ ਚੁੱਕਿਆ ਤੁਹਾਡੀ ਭੈਣ ਦਾ। ਚੱਲ ਇੱਕ ਦਿਨ ਹੋਇਆ, ਦੋ ਦਿਨ ਹੋਇਆ, ਆ 6 ਮਹੀਨੇ ਹੋ ਗਏ ਆ, ਨਾ ਉਹਦੇ ਸਹੁਰਿਆਂ ਨੇ ਕਦੀ ਬਾਤ ਪੁੱਛੀ ਆ। ਚੱਲ ਆ ਕੇ ਕਿਤੇ, ਚੱਲ ਸਹੁਰੇ ਛੱਡੋ, ਉਹਦਾ ਘਰ ਵਾਲਾ ਹੀ ਬਾਤ ਪੁੱਛ ਲੈਂਦਾ, ਚੱਲ ਮੇਰੀ ਘਰ ਵਾਲੀ ਕਿੱਦਾਂ ਆਈ ਕਿੱਦਾਂ ਨਹੀਂ। ਉਹਨੇ ਕਦੀ ਫੋਨ ਕੀਤਾ ਜੀਜੇ ਤੁਹਾਡੇ ਨੇ?
ਇਹੀ ਤੇ ਗੱਲ ਦਾ ਰੋਣਾ ਵਾ। ਮੈਂ ਮੰਮੀ ਨੂੰ ਕਹਿੰਦਾ ਸੀ ਕਿ ਮੰਮੀ, ਭਾਜੀ ਨੇ ਇੱਕ ਵਾਰੀ ਫੋਨ ਨਹੀਂ ਕੀਤਾ ਸਿਮਰਨ ਨੂੰ। ਮੰਮੀ ਇਸ ਗੱਲ ਨੂੰ ਸਮਝਦੇ ਨਹੀਂ ਆ, ਜੇ ਉਹਦੀ ਫਿਕਰ ਹੋਵੇ ਤੇ ਮੰਮੀ ਨੂੰ।
ਉਹ ਰਹਿਣ ਦੋ ਪਰਾਂ, ਮੰਮੀ ਨੂੰ ਸਮਝਾਉਣ ਦਾ ਕੋਈ ਫਾਇਦਾ ਨਹੀਂ। ਤੁਸੀਂ ਜਾਓ ਕੰਮ ਤੇ ਤੇ ਨਾਲੇ ਮੰਮੀ ਨਾਲ ਗੱਲ ਕਰਕੇ ਜਾਇਓ। ਹਾਂ।
ਘਰ ਦੇ ਮਸਲੇ ਵੀ ਐਵੇਂ ਹੀ ਨਜਾਇਜ਼ ਹੀ ਪਾਈ ਰੱਖਦੇ ਮੇਰੇ ਨਾਲ।
ਮੇਰੀ ਗੱਲ ਸੁਣ ਰਾਜੇ।
ਦੱਸੋ ਮੰਮੀ।
ਕੁੜੀ ਬਿਮਾਰ ਪਈ, ਬੁਖਾਰ ਚੜਿਆ, ਜਾ ਕੇ ਨਾ ਦਵਾਈ ਲਿਆ।
ਤੇ ਮੰਮੀ, ਮੈਂ ਤੇ ਅੱਗੇ ਕੰਮ ਤੋਂ ਲੇਟ ਹੋ ਜਾਣਾ ਵਾ, ਤੇ ਤੁਸੀਂ ਲਿਆ ਦਿਓ ਹਾਂ।
ਨਹੀਂ, ਤੂੰ ਹੀ ਜਾਣਾ ਲੈਣ ਦਵਾਈ। ਤੂੰ ਹੀ ਕਹਿੰਦਾ ਕੰਮ ਨਹੀਂ ਕਰਦੀ, ਕੰਮ ਨਹੀਂ ਕਰਦੀ। ਕੰਮ ਕਰਾ ਕਰਾ ਕੇ ਉਹ ਤਾਂ ਕੋਈ ਇੰਨਾ ਤੈਨੂੰ ਬਿਮਾਰ ਕਰਾਤਾ ਅੱਜ ਫੜ ਕੇ। ਉਹ ਕਹਿਣਾ ਇਹ ਥੋੜਾ ਵਿਚਾਰੀ ਜੇ ਭੋਲੀ ਤੇ ਉਹਨੂੰ ਕੰਮ ਦੇ ਡਾਹ ਛੱਡੋ। ਮੈਨੂੰ ਲੱਗ ਗਿਆ ਸਭ ਕੁਝ ਪਤਾ ਤੁਹਾਡੀਆਂ ਗੱਲਾਂ ਦਾ।
ਉਹ ਮੰਮੀ, ਕਿਹੜਾ ਕੰਮ ਕਰਾਇਆ ਜੇ? ਰੋਜ਼ ਤੇ ਤੁਸੀਂ ਉਹਨੂੰ ਨਾਲ ਲੈ ਜਾਂਦੇ ਜੇ, ਉਤੋਂ ਤੁਸੀਂ ਮੈਨੂੰ ਕਹਿੰਦੇ ਪਏ ਜੇ ਕੰਮ ਕਰਾ ਕੇ ਉਹਨੂੰ ਬਿਮਾਰ ਕਰਤਾ ਜੇ। ਬਿਮਾਰ ਕਰਨਾ, ਕੰਮ ਕਰਨਾ ਮੰਮੀ, ਬਿਮਾਰ ਹੋ ਜਾਈਦਾ ਵਾ?
ਜਦੋਂ ਮੈਂ ਕੱਲ ਸੌਦੇ ਦੀ ਪਰਚੀ ਦੇਣ ਕਹਿਣ ਗਈ ਸੀ ਨਾ ਉਹਨੂੰ, ਸੌਦਾ ਦੇ ਜਾ, ਤੁਸੀਂ ਸਭ ਕੁਝ ਮੈਂ ਵੇਖ ਲਿਆ ਜੋ ਤੁਸੀਂ ਕੀਤਾ ਉਹਦੇ ਨਾਲ, ਕੁੜੀ ਨਾਲ, ਸਭ ਕੁਝ ਮੈਨੂੰ ਪਤਾ ਲੱਗ ਗਿਆ।
ਉਹ ਮੈਂ ਤੇ ਘਰ ਹੀ ਨਹੀਂ ਗਾ ਸੀ, ਕੀ ਤੁਹਾਨੂੰ ਪਤਾ ਲੱਗ ਗਿਆ? ਕੀ ਤੁਸੀਂ ਲੜਾਈ ਦੇ ਬਹਾਨੇ ਲੱਭਦੇ ਪਏ ਜੇ?
ਤੈਨੂੰ ਲੱਗੂਗਾ ਨਾ ਪਤਾ, ਫਿਰ ਤੇਰੀਆਂ ਅੱਖਾਂ ਖੁੱਲਣਗੀਆਂ ਕੀ ਇਸ ਘਰ 'ਚ ਚੱਲਦਾ ਪਿਆ ਤੇ ਕੀ ਨਹੀਂ ਚੱਲਦਾ ਪਿਆ।
ਮੰਮੀ, ਤੁਹਾਨੂੰ ਇਸ ਘਰ 'ਚ ਤੁਹਾਡੀ ਕੁੜੀ ਦਿਖਦੀ ਆ, ਅਸੀਂ ਨਹੀਂ ਦਿਖਦੇ?
ਉਹ ਕਹਿਣਾ
ਹੈਂ? ਉਹਦੇ ਪਿੱਛੇ ਲੱਗ ਕੇ ਤੁਸੀਂ ਸਾਨੂੰ ਬੋਲਣਾ ਸ਼ੁਰੂ ਕਰਤਾ ਵਾ। ਤੁਸੀਂ ਸਾਡੇ ਕੋਲ ਰੋਟੀ ਖਾਣੀ ਹੈ ਕਿ ਆਪਣੀ ਕੁੜੀ ਕੋਲ ਖਾਣੀ ਆ?
ਖਾਣੀ ਤਾਂ ਮੈਂ ਤੁਹਾਡੇ ਕੋਲ, ਮੈਂ ਕੁੜੀ ਦੇ ਘਰ ਥੋੜਾ ਬਰੂਹਾਂ 'ਚ ਜਾ ਕੇ ਬਹਿ ਕੇ ਖਾਣੀ ਰੋਟੀ। ਕੀ ਗੱਲ, ਤੁਸੀਂ ਲੁੱਟੇ ਪਏ ਜੋ? ਤੁਸੀਂ ਜੀ ਮੈਨੂੰ ਰੋਟੀ ਨਹੀਂ ਦੇ ਸਕਦੇ?
ਤੇ ਫਿਰ ਇਹੋ ਜਿਹੀਆਂ ਗੱਲਾਂ ਕਿਉਂ ਕਰਦੇ ਪਏ ਜੇ? ਕਿਉਂ ਘੜੂਸਾਂ ਛੱਡਦੇ ਪਏ ਜੇ?
ਤਾਂ ਮੈਂ ਤੈਨੂੰ ਇਹੋ ਇੱਕੋ ਗੱਲ ਕਹੀ ਆ, ਤੈਨੂੰ ਦਵਾਈ ਲਿਆ ਦੇ ਜਾ ਕੇ। ਅਸੀਂ ਕਿੱਥੇ ਜਾ ਕੇ ਮੋੜ ਤੇ ਆਟੋ ਲੈਂਦੀਆਂ ਫਿਰਾਂਗੇ? ਹੈਂ, ਤੂੰ ਇਸ ਗੱਲ ਪਿੱਛੇ ਆਉਂਦਾ ਹੀ ਨਹੀਂ ਪਿਆ। ਕੰਮ ਕਰਾਉਣ ਨੂੰ ਤੁਸੀਂ ਸਹੀ ਤੇ ਦਵਾਈ ਲਿਆਉਣ ਨੂੰ ਅਸੀਂ ਕੰਮ ਤੇ ਚੱਲੇ ਆ।
ਮੰਮੀ, ਕੱਲੀ ਦਵਾਈ ਦੀ ਗੱਲ ਨਹੀਂ ਕੀਤੀ ਤੁਸੀਂ, ਆ ਜਿਹੜੀਆਂ ਹੋਰ ਗੱਲਾਂ ਕੀਤੀਆਂ ਜੇ ਉਹ ਤੁਸੀਂ ਮੁੱਕਰ ਗਏ ਜੇ ਇੱਕ ਮਿੰਟ 'ਚ, ਮੈਂ ਕੋਈ ਗੱਲ ਹੀ ਨਹੀਂ ਕੀਤੀ। ਆ ਕਿੰਨੀਆਂ ਗੱਲਾਂ ਕਰਤੀਆਂ ਜੇ, ਕੁੜੀ ਕੋ ਕੰਮ ਕਰਾ ਕੇ ਉਹਨੂੰ ਬਿਮਾਰ ਕਰਤਾ ਜੇ। ਕਿਹੋ ਜਿਹੇ ਕੰਮ ਕਰਦੇ ਜੇ ਤੁਸੀਂ, ਹੈਂ? ਕਿਹੋ ਜਿਹੀ ਗੱਲਾਂ ਕਰਦੇ ਜੇ?
ਮੈਂ ਸਹੀ ਕਹਿੰਦੀ ਪਈ ਆ, ਮੈਂ ਗਲਤ ਨਹੀਂ ਕਹਿੰਦੀ ਪਈ। ਚੁੱਪ ਕਰਕੇ ਨਾ ਤੁਰਿਆ ਜਾ, ਦਵਾਈ ਲੈ ਕੇ ਆ ਕੁੜੀ ਦੀ।
ਆਹੋ, ਕੰਮ ਕਰਾ ਕੇ ਉਹਨੂੰ ਬਿਮਾਰ ਕਰਤਾ। ਮੈਨੂੰ ਬੜਾ ਗੁੱਸਾ ਲੱਗਾ ਜੇ ਇਸ ਗੱਲ ਦਾ। ਤੁਸੀਂ ਨਹੀਂ ਇਸ ਘਰ 'ਚ ਕੰਮ ਕਰਦੇ, ਤੁਸੀਂ ਕਿੰਨਾ ਕੁ ਬਿਮਾਰ ਹੁੰਦੇ ਜੇ?
ਵੇ ਕਿਸੇ ਵੇਲੇ ਵੇਲਾ ਘੜੀ ਹੋ ਹੀ ਜਾਂਦਾ, ਕੋਈ ਜ਼ਰੂਰੀ ਥੋੜਾ ਵੀ ਬੰਦੇ ਨੇ ਬਿਮਾਰ ਹੋਣਾ ਹੀ ਨਹੀਂਗਾ।
ਜੇ ਉਹ ਕੰਮ ਕਰਦੀ ਆ ਨਾ ਤੇ ਰੋਟੀ ਵੀ ਖਾਂਦੀ ਆ।
ਹਾਏ ਨੀ ਮੈਂ ਮਰ ਜਾਂ, ਆ ਵੀਰਾ ਵੇਖ ਲੋ, ਵੇਖ ਲੋ ਭਰਾ ਰੋਟੀਆਂ ਦੇ ਮਿਹਣੇ ਮਾਰਨ ਲੱਗ ਪਿਆ। ਵੀ ਮੇਰੇ ਹੁੰਦੇ ਤੁਸੀਂ ਇਹੋ ਜਿਹੀਆਂ ਗੱਲਾਂ ਕਰਨ ਲੱਗ ਪਏ ਜੋ। ਰੋਟੀ ਖਾਂਦੀ ਆ, ਕਿੱਥੇ ਜਾਵੇ? ਪੇਕਿਆਂ ਘਰ ਨਾ ਆਵੇ ਤੇ ਕਿੱਥੇ ਜਾਵੇ?
ਤੇ ਮੈਨੂੰ ਹੀ ਮੇਰੀ ਗੱਲ ਸੁਣੋ, ਧੱਪ ਵੀ ਤੇ ਤੁਸੀਂ ਮੈਨੂੰ ਚੜਾਇਆ ਵਾ।
ਉਹ ਕਹਿਣਾ ਕੱਲ ਨੂੰ ਤਾਂ ਤੁਸੀਂ ਮੇਰੇ ਤੋਂ ਬਾਅਦ ਤੁਸੀਂ ਵਾੜੋਗੇ ਨਹੀਂ ਉਹਨੂੰ ਘਰ ਆਪਣੀ ਦਹਿਲੀਜ਼ਾਂ ਤੇ।
ਤੇ ਜੇ ਇਹੋ ਜਿਹੀਆਂ ਹਰਕਤਾਂ ਰਹੀਆਂ ਨਾ ਤੇ ਸਹੀ ਗੱਲ ਕਹਿਣ ਦੇ ਜੇ, ਆਪਾਂ ਨਹੀਂ ਵਾੜਨਾ ਫਿਰ।
ਕੋਈ ਗੱਲ ਨਹੀਂ, ਜਦੋਂ ਲੱਗ ਜੂ ਨਾ ਤੈਨੂੰ ਸਭ ਕੁਝ ਪਤਾ, ਫੇਰ ਤੇਰੀਆਂ ਅੱਖਾਂ ਖੁੱਲਣੀਆਂ ਈ। ਉਹ ਕਹ ਫੇਰ ਖੁੱਲਣੀਆਂ ਤੇਰੀਆਂ ਅੱਖਾਂ।
ਉਹ ਮੰਮੀ, ਕਿਉਂ ਮੈਨੂੰ ਪੱਟੀ ਪੜ੍ਹਾਈ ਜਾਂਦੇ ਜੇ Meenu ਦੇ ਖਿਲਾਫ? ਮੈਨੂੰ ਪਤਾ ਤੁਸੀਂ ਕੀ ਕਰਨਾ ਚਾਹੁੰਦੇ ਜੇ। ਮੈਂ ਉਹਦੇ ਨਾਲ ਲੜਨਾ ਨਹੀਂ ਆ, ਸਿੱਧੀ ਜਿਹੜੀ ਗੱਲ ਆ। ਤੇ ਜੇ ਥੋੜਾ ਹੱਥ ਕੰਮ ਕਰ ਵੀ ਲੈਂਦੀ ਨਾ ਸਿਮਰਨ, ਤੇ ਕੋਈ ਉੱਥੇ ਆਖਰ ਨਹੀਂ ਆ ਗਈ।
ਉਹ ਇੱਥੇ ਨੌਕਰਾਣੀ ਨਹੀਂ ਤੁਹਾਡੇ ਕੰਮ ਕਰੇ ਆ ਕੇ ਇੱਥੇ।
ਆ ਦੁੱਧ ਚ ਪੱਤੀਆਂ ਕਿਹਦੇ ਵਾਸਤੇ ਪਾਈਆਂ?
ਕੀ ਗੱਲ ਹੈ, ਮੇਰੀ ਧੀ ਹੁਣ ਚਾਹ ਵੀ ਨਹੀਂ ਪੀ ਸਕਦੀ?
ਹੈਂ? ਇੱਕ ਪਾਸੇ ਕਹਿੰਦੇ ਬਿਮਾਰ ਆ, ਦੂਜੇ ਪਾਸੇ ਆ ਦੁੱਧ ਚ ਪੱਤੀਆਂ ਪੈਂਦੀਆਂ।
ਵੇ ਕੋਈ ਅਕਲ ਕਰ ਅਕਲ, ਕਿਹੋ ਜਿਹੀਆਂ ਗੱਲਾਂ ਕਰਦਾ ਪਿਆ?
ਬਿਮਾਰ ਬੰਦੇ ਕੋ ਕੁਛ ਲੰਘਦਾ ਵਾ? ਇਹ ਮੈਨੂੰ ਲੱਗਦਾ ਕੋਈ ਤੁਹਾਡੀ ਚਾਲ ਹੈਗੀ ਨਾ ਕੰਮ ਕਰਾਉਣ ਦੇ ਬਹਾਨੇ।
ਵੇ ਅਕਲ ਦੇ ਅੰਨ੍ਹਿਆ, ਚਾਹ ਉਹਦੀ ਆ, ਇਹ ਤੇ ਮੈਂ ਆਪਣੀ ਬਣਾਈ ਆ।
ਤੇ ਤੂੰ ਕਹਤਾ ਉਹਨੂੰ ਦੁੱਧ ਚ ਪੱਤੀ ਪਾ ਕੇ ਦੇਣ ਲੱਗੀ ਜੋ।
ਹੈਂ? ਓ ਮੰਮੀ, ਤੁਹਾਡਾ ਕੋਈ ਹਾਲ ਨਹੀਂਗਾ। ਤੁਹਾਨੂੰ ਨਾ ਆਪਣੀ ਕੁੜੀ ਤੋਂ ਇਲਾਵਾ ਇੱਥੇ ਹੋਰ ਕੁਛ ਨਹੀਂ ਦਿਖਦਾ। ਇੱਥੇ ਅਸੀਂ ਵੀ ਹੈਗੇ ਆ, ਸਾਡੇ ਵੀ ਚਾਅ ਮਿਲਾ ਕਰੋ। ਜਿੰਨਾ ਕੁ ਤੁਸੀਂ ਰੋਟੀ ਖਾਣੀ, ਮੈਂ ਤੁਹਾਨੂੰ ਫੇਰ ਕਹਿਣਾ।
ਜਾ ਬਾਬਾ, ਨਾ ਲਿਆ ਦਵਾਈ, ਜਾ ਤੂੰ ਰਹਿ ਜਾ, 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 ਆਪਣੀ ਜਨਾਨੀ ਦੇ ਮਗਰ ਲੱਗ ਜਾ, ਜਾ। ਨੱਚ ਉਹਦੀਆਂ ਉਂਗਲਾਂ ਤੇ, ਜਾ।
ਪਹਿਲਾਂ ਮੈਨੂੰ ਇਹ ਦੱਸੋ, ਇੰਨੇ ਦਿਨਾਂ ਦੀ ਹੋ ਗਈ ਸਿਮਰਨ ਆਈ ਨੂੰ, ਉਦੋਂ ਤੇ ਤੁਸੀਂ ਇਹੋ ਜਿਹੀਆਂ ਗੱਲਾਂ ਕਰਦੇ ਨਹੀਂ ਆ, ਤੁਹਾਨੂੰ 4-5 ਦਿਨਾਂ 'ਚ ਹੀ ਸਾਰੀਆਂ ਗੱਲਾਂ ਨਜ਼ਰ ਆਉਣੀਆਂ ਸ਼ੁਰੂ ਹੋ ਗਈਆਂ।
ਚਾਹ ਵੀ ਬਣਾ ਲਈ, ਹਰਾਮ ਹੀ ਕਰ ਦਿੱਤੀ ਮੇਰੀ ਚਾਹ ਇਹਨੇ। ਉਹ ਕਿਹਾ ਨਾ, ਜਦੋਂ ਇੱਥੇ ਨਹੀਂ ਸੀ ਹੁੰਦੇ ਉਦੋਂ ਤੁਸੀਂ ਕੰਮ ਕਰਦੇ ਹੁੰਦੇ ਸੀ, ਹੈਂ? ਕੱਲ ਨੂੰ ਚੱਲ ਜੂਗੀ ਸਹੁਰੇ, ਫੇਰ ਕਿੱਥੋਂ ਕੰਮ ਕਰਨਾ? ਨੌਕਰਾਣੀ ਰੱਖ ਕੇ ਦੇਣੀ ਉਹਨੂੰ ਤੂੰ।
ਕੱਲ ਨੂੰ ਸਹੁਰੇ ਚੱਲ ਜੂਗੀ, ਮੈਨੂੰ ਨਹੀਂ ਲੱਗਦਾ ਉਹਨੇ ਜਾਣਾ। ਮੈਨੂੰ ਪਤਾ ਤੁਹਾਡੇ ਮਨਾਂ 'ਚ ਕੀ ਚੱਲਦਾ ਪਿਆ, ਉਹਨਾਂ ਨੇ ਪੱਕੀ ਛੱਡੀ ਹੋਈ ਆ।
ਭਰਾ ਆ, ਕਿਹੋ ਜਿਹੀਆਂ ਗੱਲਾਂ ਕਰਦਾ ਪਿਆ ਤੂੰ, ਅਕਲ ਨੂੰ ਹੱਥ ਫੇਰ। ਲੋਕੀ ਕਹਿੰਦੇ ਧੀਆਂ ਆਪਣੇ ਘਰ ਵਸਣ ਤੇ ਤੂੰ ਕਹਿੰਦਾ ਇੱਥੇ ਹੀ ਰਹਿਣਾ ਉਹਨੇ।
ਅੱਛਾ, ਕਦੋਂ ਦੀ ਆਈ ਆ? ਕਦੀ ਸਹੁਰੇ ਉਹਦੇ ਗੱਲ ਕੀਤੀ ਜੇ ਕਿ ਇਹਨੂੰ ਲੈ ਜਾਓ ਜਾਂ ਛੱਡ ਜਾਓ? ਕੋਈ ਕੀਤੀ ਜੇ ਗੱਲ?
ਵੀ ਹੁਣ ਜੇ ਮੇਰੀ ਕੁੜੀ ਸਿੱਧੀ ਆ ਤੇ ਮੈਂ ਕੀ ਗੱਲ ਕਰਾਂ ਉਹਨਾਂ ਨੂੰ, ਕੀ ਕਰਾਂ ਗੱਲ? ਰੱਖ ਲਓ, ਮੈਂ ਤਾਂ ਉਹਨਾਂ ਕੋਲ ਚਾਰ ਗੱਲਾਂ ਹੀ ਸੁਣਨੀਆਂ ਨਾ।
ਤੇ ਸਾਰੀ ਉਮਰ ਇੱਥੇ ਫਿਰ ਰੋਟੀ ਦੀ ਆਸ ਨਾ ਰੱਖੇ, ਉਹਨੂੰ ਤੋਰੋ, ਉਹਨੂੰ ਘਰ ਬਿਠਾ ਕੇ ਨਾ ਰੱਖੋ।
ਸ਼ਾਬਾਸ਼, ਭਰਾ ਹੋਣ ਤੇ ਇਸ ਤਰ੍ਹਾਂ ਦੇ ਹੋਣ। ਜੇ ਭਰਾ ਹੀ ਇਸ ਤਰ੍ਹਾਂ ਦੇ, ਆਪਣਾ ਹੀ ਸਿੱਕਾ ਖੋਟਾ ਹੈ ਤੇ ਮਗਰਲੀਆਂ ਜਿਹੜੀਆਂ ਲੱਗੀਆਂ ਜਨਾਨੀਆਂ, ਉਹਨਾਂ ਨੇ ਇਹ ਤੋਂ ਵੀ ਜ਼ਿਆਦੀਆਂ ਖੋਟੀਆਂ ਹੋਣਾ।
ਜੇ ਉਹ ਭੋਲੀ ਆ ਨਾ, ਤੇ ਜਿਹੜੀ ਚੱਜ ਦੀ ਆ ਨਾ, ਉਹਨੂੰ ਇੱਥੇ ਵਸਣ ਲੈਣ ਦਿਓ, ਨਹੀਂ ਤਾਂ ਉਹਨੇ ਪੇਕੇ ਚੱਲ ਜਾਣਾ ਜੇ। ਫਿਰ ਖਾ ਲਿਓ ਭੋਲੀਆਂ ਕੋਲ ਪਕਾ ਪਕਾ ਕੇ ਰੋਟੀਆਂ।
ਮੈਨੂੰ ਡਰਾਵੇ ਨਾ ਪਾ, ਜਾਂਦੀ ਤੇ ਜਾਵੇ, ਮੈਨੂੰ ਨਹੀਂ ਕੋਈ ਪਰਵਾਹ ਹੈਗੀ।
ਬਸ ਇਹੀ ਤੇ ਤੁਸੀਂ ਚਾਹੁੰਦੇ ਸੀ, ਮੈਨੂੰ ਪਹਿਲਾਂ ਹੀ ਪਤਾ ਸੀ।
ਤੂੰ ਜਾ, ਨਾ ਲਿਆ ਦਵਾਈ, ਜਾ, ਮੈਂ ਆਪੇ ਲਿਆ। ਜਾ ਤੂੰ, ਲੱਥ ਗਈ ਤੇਰੇ ਤੋਂ ਆਸ ਮੇਰੀ। ਇਹੋ ਜਿਹੇ ਭਰਾ ਹੁੰਦੇ ਈ, ਕਿੰਨੀਆਂ ਗੱਲਾਂ ਮੈਨੂੰ ਸੁਣਾ ਗਏ, ਦੁੱਧ ਚ ਪੱਤੀਆਂ ਤੇ ਆਹ ਤੇ ਉਹ। ਹਾਂ ਲਓ ਭੂਆ ਜੀ, ਚਾਹ ਪੀਓ ਹੁਣ।
ਕੀ ਗੱਲ, ਬੜੀ ਚੁੱਪ ਚੁੱਪ ਬੈਠੀ ਆ?
ਕੀ ਕਰਾਂ ਮੈਂ ਭੂਆ ਜੀ, ਤੁਹਾਨੂੰ ਘਰ ਦੀ ਸਾਰੀ ਗੱਲ ਦੱਸਾਂ।
ਹਾਂ।
ਤੁਹਾਨੂੰ ਪਤਾ ਹੀ ਮੁੰਡਾ ਕਿਵੇਂ ਬੋਲਣ ਡਿਆ ਰਸੋਈ 'ਚ।
ਆਹੋ।
ਉਹ ਕਹਿਣਾ ਕੁੜੀ ਆਈ ਹੋਈ ਆ ਸਹੁਰਿਆਂ ਤੋਂ।
ਅੱਛਾ।
ਤੇ ਉਹ ਵਿਚਾਰੀ ਹੈਗੀ ਤੇ ਭੋਲੀ ਜਿਹੀ ਆ, ਉਹ ਜਿੱਧਰ ਉਹਨੂੰ ਲਾਓ ਤੇ ਉੱਧਰ ਹੀ ਉਹ ਲੱਗ ਜਾਂਦੀ ਆ। ਤੇ ਜਿਹੜੀ ਇਹਦੀ ਰਾਜੇ ਦੀ ਵਹੁਟੀ ਆ, ਉਹ ਬੜੀ ਤੇਜ਼ ਆ, ਉਹਦੇ ਕੋਲ ਕੰਮ ਬੜਾ ਲੈਂਦੀ ਆ। ਤੇ ਉਹਨੂੰ ਕਿਤੇ ਬੁਖਾਰ ਚੜ੍ਹ ਗਿਆ ਤੇ ਮੈਂ ਰਾਜੇ ਨੂੰ ਕਹਿੰਦੀ ਦਵਾਈ ਲਿਆ ਕੇ ਦੇ, ਤੂੰ ਮੰਨਦਾ ਨਹੀਂ ਸੀ।
ਅੱਛਾ।
ਜਨਾਨੀ ਦੇ ਸਿਰੇ ਚੜ੍ਹਿਆ ਨਾ, ਤਾਂ ਕਰਕੇ ਨਹੀਂ ਸੀ।
ਹਾਂ। ਹਾਂ।
ਉਹਦੀ ਤੇ ਬੋਲੀ ਬੋਲਦਾ ਹਰ ਵਕਤ।
ਦੱਸ, ਉਹਨੂੰ ਨੀ ਪਤਾ ਵੀ ਮੇਰੀ ਭੈਣ ਆ, ਹੈਂ? ਦਵਾਈ ਤੇ ਲਿਆ ਕੇ ਦੇਣੀ ਚਾਹੀਦੀ ਆ ਨਾ ਵਿਚਾਰੀ ਨਿਆਣੀ ਨੂੰ। ਉਹ ਵੀ ਬਸ ਨਾ ਇਦਾਂ ਹੀ ਕਰਦਾ ਰਹਿੰਦਾ ਵਾ, ਕਿਸੇ ਗੱਲ ਦਾ ਉਹਨੂੰ ਵੀ ਨੀ ਪਤਾ ਸਮਝ ਆਉਣ ਡਈ ਹੈਗੀ, ਹੈਂ।
ਉਹ ਕਿੱਥੇ ਚੜ੍ਹਿਆ, ਕਿੱਥੇ ਉਤਰਿਆ। ਤੇ ਫਿਰ ਮੇਰਾ ਮਨ ਉਦਾਸ ਹੋਣਾ, ਮੇਰਾ ਕਿਤੇ ਕੁਛ ਥੋੜ੍ਹਾ ਹੋਣਾ। ਹੁਣ ਮੇਰੀ ਧੀ ਆ, ਮੇਰੀਆਂ ਆਂਦਰਾਂ ਉਹ ਕਿਹਾ ਨਾ, ਤੇ ਜੇ ਮੇਰੇ ਹੁੰਦਿਆਂ ਇਸ ਤਰ੍ਹਾਂ ਕਰਨ ਲੱਗ ਪਏ ਤੇ ਬਾਅਦ ਚ ਇਹਨਾਂ ਨੇ ਵਿਚਾਰੀ ਨੂੰ, ਭੋਲੀ ਜੀ ਨੂੰ ਪੁੱਛਣਾ ਕਿਤੇ।
ਆਹੋ, ਇਹ ਤੇ ਹੈ ਹੀ ਆ। ਫਿਰ ਹੁਣ ਕੀ ਕੀਤਾ ਜਾਵੇ? ਉਹਨੇ ਵੀ ਤਾਂ ਆਪਣੀ ਘਰ ਦੀ ਦੇ ਮਗਰ ਲੱਗਣਾ ਹੀ ਆ ਨਾ। ਤੈਨੂੰ ਪਤਾ ਅੱਜ ਕੱਲ੍ਹ ਜ਼ਮਾਨਾ ਕਿਹੜਾ ਜਾ ਰਿਹਾ।
ਹਜੇ ਤੇ ਭੂਆ ਜੀ ਮੇਰੇ ਪੁੱਤ ਨੂੰ ਨਹੀਂ ਪਤਾ ਗੱਲਾਂ ਦਾ। ਮੈਂ ਜਦੋਂ ਗੁਰਦੁਆਰੇ ਜਾਂਦੀ ਸਾਂ ਨਾ, ਉੱਥੇ 2-2 2.5-2.5 ਘੰਟੇ ਕੀਰਤਨ ਨੂੰ ਲੱਗ ਜਾਂਦੇ ਸੀ ਤੇ ਸੁਣਦੇ ਰਹੀਦਾ ਸੀ, ਚਲੋ ਆਨੰਦ ਆਉਂਦਾ ਸੀ ਤੇ ਬੈਠੇ ਰਹੀਦਾ ਸੀ।
ਹਾਂ ਹਾਂ ਹਾਂ, ਮਹਾਰਾਜ ਦੇ ਘਰ।
ਤੇ ਇਹ ਕਿਤੇ ਉੱਤੋਂ ਚਾਚੀ ਮੇਰੀ ਦਰਾਣੀ ਨੇ ਵੇਖਿਆ ਉਹਦੇ ਤੇ ਜ਼ੁਲਮ ਕਰਦੀ ਨੂੰ।
ਅੱਛਾ। ਦੱਸ।
Meenu ਕਿਤੇ ਉਹਦੇ ਤੇ ਜ਼ੁਲਮ ਕਰਦੀ ਸੀ ਆਪਣੀ ਨਨਾਣ ਤੇ, ਕੁੜੀ ਤੇ ਮੇਰੀ ਤੇ।
ਹੂੰ ਹੂੰ।
ਉਹ ਵੀ ਕੁੜੀ ਮੈਨੂੰ ਕਿਤੇ ਗੱਲ ਨਹੀਂ ਦੱਸਦੀ ਵੀ ਮੰਮੀ ਜਾਂ ਆ ਮਗਰ ਹੁੰਦਾ ਕੀ। ਜੇ ਚੁਸਤ ਚਲਾਕ ਹੁੰਦੀ ਤੇ ਉਹਨੇ ਫਿਰ ਗੱਲਾਂ ਕਰਨੀਆਂ ਸੀ, ਮੈਨੂੰ ਦੱਸਣੀਆਂ ਹੀ ਸੀ ਨਾ। ਤੇ ਉਹ ਤੇ ਹੈਗੀ ਭੋਲੀ ਵਿਚਾਰੀ, ਉਹਨੇ ਕੀ ਗੱਲ ਕਰਨੀ? ਉਹਨੇ ਸੋਚਿਆ ਚੱਲ ਕੰਮ ਹੀ ਮੈਂ ਕੀਤਾ ਘਰ ਦਾ। ਕਦੀ ਉਹਨੂੰ ਕਹਿਣਾ ਭਾਂਡੇ ਮਾਂਜ, ਕਦੀ ਆਹ ਕਰ, ਕਦੀ ਉਹ ਕਰ। ਉਹਨੇ ਮੇਰੇ ਸਾਹਮਣੇ ਸ਼ੋਅ ਨਹੀਂ ਹੋਣ ਦਿੱਤਾ। ਵਹੁਟੀ ਨੇ ਕਿੰਨੀ ਚਲਾਕੀ ਨਾਲ ਕੰਮ ਕੀਤਾ ਉਹਦੇ ਨਾਲ।
ਚਲਾਕ ਹੀ ਬੜੀ ਆ Meenu ਤੇ, ਤੈਨੂੰ ਨੀ ਅੱਜ ਪਤਾ ਲੱਗਾ ਵਾ? ਜੇ ਉਹ ਚਲਾਕ ਨਾ ਹੋਵੇ ਤੇ ਘਰ ਘਰ ਦਾ ਕੰਮ ਨਾ ਕਰੇ, ਨਾਲ ਕਰਾਵੇ, ਹੱਥ ਵਟਾਵੇ ਕੁੜੀ ਨਾਲ।
ਪਤਾ ਨੀ। ਉਹ ਤੇ ਇੱਕ ਦਿਨ Meenu ਨੂੰ ਨਾ ਨਹਾਉਣ ਡਈ ਸੀ ਤੇ ਉੱਤੋਂ ਫਟਾਫਟ ਮਨਜੀਤ ਆ ਗਈ ਦੱਸਣ ਮੈਨੂੰ ਗੱਲ।
ਹੂੰ ਹੂੰ।
ਕਹਿੰਦੀ ਭੈਣ ਜੀ ਆਹ ਗੱਲ ਹੋਈ ਜੇ ਇੱਥੇ ਤੇ ਤੁਸੀਂ ਕੁੜੀ ਨੂੰ ਨਾਲ ਲੈ ਜਾਇਆ ਕਰੋ। ਤੇ ਜੇ ਮੈਂ ਕੁੜੀ ਨੂੰ ਨਾਲ ਖੜਦੀ ਹਾਂ ਤੇ ਮੇਰੇ ਪੁੱਤ ਦੇ ਕੰਨ ਭਰਦੀ ਸੀ ਵੀ ਇਹਨੂੰ ਨਾਲ ਕਿਉਂ ਖੜਦੀ ਆ।
ਨਹੀਂ, ਇਹ ਤਾਂ ਮਾੜੀ ਗੱਲ, ਕਿਤੇ ਮਾੜੇ ਘਰ ਜਾਂਦੇ, ਗੁਰਦੁਆਰੇ ਹੀ ਜਾਂਦੀਆਂ ਸੋ ਮਾਵਾਂ ਧੀਆਂ, ਨਾਲੇ ਮੱਥਾ ਟੇਕ ਆਉਂਦੀਆਂ ਸੀ, ਘੜੀ ਬਹਿ ਖਲੋ ਆਉਂਦੀਆਂ, ਚੱਲ ਨਾਲੇ ਇੰਨੇ ਨਾਲ ਹੀ ਉਹਦਾ ਜੀਅ ਲੱਗਾ ਰਹਿੰਦਾ ਸੀਗਾ।
ਤੇ ਹਜੇ ਗੱਲਾਂ ਮੈਂ ਆਪਣੇ ਪੁੱਤ ਨੂੰ ਨਹੀਂ ਦੱਸੀਆਂ।
ਹੈਂ।
ਮੈਂ ਉਹਨੂੰ ਕਿਹਾ ਜੇ ਤੂੰ ਗੱਲਾਂ ਮੇਰੀਆਂ ਸੁਣੇਗਾ ਨਾ ਤੇ ਤੇਰੀ ਅੱਖਾਂ ਤੋਂ ਪੱਟੀ ਫੇਰ ਹੀ ਲੱਥਣੀ ਆ। ਆਹ ਜੋ ਸਾਡੇ ਘਰ ਕਾਰਨਾਮੇ ਹੁੰਦੇ ਪਏ ਜੋ, ਨਾ ਹੁਣ ਮੈਂ ਕਿਤੇ ਜਾਣ ਜੋਗੀ ਨਾ ਹੋਰ।
ਆਹੋ, ਇਹ ਤਾਂ ਹੈ ਹੀ ਆ। ਤੂੰ ਘਰ ਵੀ ਛੱਡ ਕੇ ਕਿਸ ਤਰ੍ਹਾਂ ਜਾਵੇਂ?
ਹੁਣ ਕਿਹਾ ਮੈਂ ਕਿੱਦਾਂ ਛੱਡ ਕੇ ਜਾਵਾਂ? ਹੁਣ ਮੈਨੂੰ 36 ਕੰਮ ਬਾਜ਼ਾਰ ਦੇ, ਕਦੀ ਕੁਛ ਲਿਆ, ਕਦੀ ਕੁਛ ਲਿਆ।
ਆਹ ਤੇ ਹੁਣ ਕੁੜੀ ਨੂੰ ਥੋੜੀ ਨਾਲ ਨਾਲ ਲਈ ਫਿਰਨਾ ਈ।
ਆਹ।
ਉਹ ਤਾਂ ਘਰ ਵੀ ਤੇ ਰਹਿਣਾ ਕਿ ਨਹੀਂ ਉਹਦੇ ਕੋਲ? ਤੇ ਜੇ ਉਹ ਹੀ ਕੰਮ ਕਰਾਈ ਜੂਗੀ ਤੇ ਫਿਰ ਮਾੜੀ ਗੱਲ ਆ, ਰਲ ਮਿਲ ਕੇ ਕਰ ਲਿਆ ਕਰਨ।
ਸਾਨੂੰ ਨਹੀਂ ਪਤਾ ਵੀ ਇੰਨੀ ਤੇਜ਼ ਨਿਕਲਣਾ ਇਹਨੇ ਵਹੁਟੀ ਸਾਡੀ ਨੇ, ਨੂੰਹ ਨੇ।
ਵੇਖੋ, ਅੱਜ ਮੇਰੇ ਮੁੰਡੇ ਨੇ ਪਤਾ ਕਿੱਡੀ ਮੈਨੂੰ ਗੱਲ ਕਹੀ। ਕਹਿੰਦਾ ਜੇ ਇਹਨੇ ਰੋਟੀ ਖਾਣੀ ਨਾ ਤੇ ਕੰਮ ਕਰੇ, ਰੋਟੀ ਇਹਨੂੰ ਤਾਂ ਮਿਲਣੀ ਆ। ਤੇ ਮੇਰੀਆਂ ਤੇ ਆਂਦਰਾਂ ਰੋਂਦੀਆਂ ਪਈਆਂ ਵੀ ਮੇਰੇ ਸਾਹਮਣੇ, ਅੱਖਾਂ ਦੇ ਸਾਹਮਣੇ ਇਹੋ ਜਿਹੀਆਂ ਗੱਲਾਂ ਕਹਿਣ ਦਿਆ। ਤੇ ਕੱਲ੍ਹ ਨੂੰ ਕਿੱਥੇ ਆਊਗੀ, ਕਿਹੜੇ ਦਰਵਾਜ਼ੇ ਆਊਗੀ? ਉਹਦੇ ਵਾਸਤੇ ਤਾਂ ਮੈਨੂੰ ਲੱਗਦਾ ਇਹਨਾਂ ਨੇ ਸਦਾ ਦਰਵਾਜ਼ੇ ਹੀ ਬੰਦ ਕਰਤੇ ਆ।
ਨਹੀਂ, ਇਦਾਂ ਤੇ ਚਾਹੀਦਾ ਨਹੀਂ ਸੀ ਰਾਜੇ ਨੂੰ ਕਰਨਾ। ਉਹਦੀ ਭੈਣ ਆ ਦੱਸ, ਉਹ ਵੀ ਉਹਦੇ ਵਹੁਟੀ ਦੇ ਮਗਰ ਲੱਗ ਗਿਆ ਵਾ। ਉਹਨੂੰ ਨਹੀਂ ਸਮਝ ਆਉਂਦੀ ਵੀ ਭੈਣ ਆ ਮੇਰੀ, ਜੇ ਦੋ ਟਿੱਕੀਆਂ ਉਹ ਖਾ ਹੀ ਜਾਊਗੀ ਤੇ ਫੇਰ ਕੀ ਹੋ ਚੱਲਿਆ ਉਹਨੂੰ?
ਕੀ ਪਤਾ ਉਹਨੂੰ ਕਿਹੋ ਜਿਹੀਆਂ ਚੁੱਕਣਾ ਦਿੰਦੀ ਆ।
ਫਰਕ ਪੈਣ ਦਿਆ।
ਉਹਦਾ ਵੀ ਅੱਜ ਲਹੂ ਸਫੇਦ ਹੋ ਗਿਆ। ਉਹ ਕਹਿੰਦਾ ਉਹਦਾ ਵੀ ਲਹੂ ਸਫੇਦ ਹੋ ਗਿਆ।
ਚੱਲ ਚੁੱਪ ਕਰ, ਕਿਉਂ ਰੋਣ ਡਈ ਆ ਐਵੇਂ ਨਾ?
ਇਹੋ ਜਿਹਾ ਭੋਲੇ ਬੰਦੇ ਦੀ ਵੀ ਕੋਈ ਵਟਤ ਨਹੀਂ ਹੈਗੀ। ਰੱਬ ਨੇ ਥੋੜੀ ਜਿਹੀ ਮੱਤ ਉਹਦੇ ਪਾ ਦਿੰਦਾ, ਵਿਚਾਰੀ ਚੁਸਤ ਚਲਾਕ ਹੁੰਦੀ। ਜਿਹੜੇ ਸਹੁਰੇ ਉਹ ਕਹਿੰਦੇ ਬਸ ਕੰਮ ਕਰਦੀ ਸਾਰਾ ਤੇ ਪਰ ਨਾ ਗੱਲਾਂ ਬਾਤਾਂ ਨਹੀਂ ਕਰਦੀ, ਹੱਸ ਹੱਸ ਕੇ ਸਾਡੇ ਨਾਲ ਚੁੱਪ ਕਰਕੇ ਬੈਠੀ ਰਹਿੰਦੀ ਆ। ਆਪਾਂ ਵੇਖੋ ਕਿਹੜੀਆਂ ਗੱਲਾਂ ਲੈ ਕੇ ਬੈਠੇ ਆ। ਤੁਸੀਂ ਚਾਹ ਫੜੋ, ਪੀਓ। ਗੱਲਾਂ ਕਿਤੇ ਮੁੱਕਣੀਆਂ ਘਰ ਦੀਆਂ। ਲੱਗਦਾ ਠੰਡੀ ਤੇ ਨਹੀਂ ਹੋ ਗਈ ਚਾਹ ਕਿਤੇ?
ਨਹੀਂ ਨਹੀਂ, ਠੀਕ ਆ।
ਪੀ ਲਓ ਚਾਹ। ਚਲੋ ਤੁਸੀਂ ਨਾ ਕਿਸੇ ਨਾਲ ਗੱਲ ਨਾ ਕਰਿਓ ਜੀ।
ਨਹੀਂ ਨਹੀਂ, ਮੈਂ ਕਿਉਂ ਕਰਨੀ ਆ?
ਓਕੇ।
ਝੱਗਾ ਚੁੱਕਿਆ ਆਪਦਾ ਹੀ ਢਿੱਡ ਨੰਗਾ ਹੁੰਦਾ ਵਾ। ਅਸਲ ਮੈਂ ਵੀ ਤੇ ਇਸ ਘਰ ਦੀ ਧੀ ਆ, ਮੈਂ ਕਿਉਂ ਗੱਲ ਕਰਨੀ ਆ?